ਜੀਰਾ ਕਹਿੰਦੇ ਵੀ ਅੱਜ ਦੇ ਸਮੇਂ ਦਾ।
ਰੁਕ ਵੀ, ਰੁਕ, ਰੁਕ, ਰੁਕ। ਆ ਸਿੰਮੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਲੱਗ ਗਿਆ।
ਤਿੰਨ ਰੇਡਾਂ ਤੇ ਮੋਟਰਸਾਈਕਲ, ਸਿੰਮੇ ਦੀਆਂ ਤਿੰਨ ਰੇਡਾਂ ਤੇ।
ਓਏ ਮੋਟਰਸਾਈਕਲ।
ਆ ਸਿੰਮੇ ਦੀਆਂ ਤਿੰਨ ਰੇਡਾਂ ਤੇ
ਮੋਟਰਸਾਈਕਲ।
ਵਾਹ, ਮੋਟਰਸਾਈਕਲ, ਮੋਟਰਸਾਈਕਲ ਦੀ ਸ਼ੁਰੂਆਤ ਹੋ ਗਈ ਹੈ ਲੱਖੀ। ਠੀਕ ਹੈ ਜੀ। ਤਿੰਨ ਮੋਟਰਸਾਈਕਲ, ਤਿੰਨ ਰੇਡਾਂ ਤੇ ਇੱਕ ਮੋਟਰਸਾਈਕਲ, ਇੱਕ ਰੇਡ ਸਿੰਮੇ ਦੀ ਹੋ ਚੁੱਕੀ ਹੈ।
ਦੂਜੀ ਰੇਡ ਮੋਟਰਸਾਈਕਲ ਦੀ, ਦੂਜੀ ਰੇਡ ਗੋਰੀ ਮੋਟਰਸਾਈਕਲ ਦੀ।
ਆਓ।
ਦੂਜੀ ਰੇਡ।
ਦੂਜੀ ਰੇਡ ਮੋਟਰਸਾਈਕਲ ਦੀ। ਬਰਾੜ ਸਾਹਿਬ ਮੋਟਰਸਾਈਕਲਾਂ ਲਈ ਜਾਵੜੇ ਸੀ, ਪਰ ਕਹਿੰਦੇ ਬਾਪੂ ਜੀ ਕਹਿੰਦੇ ਰੁਕ ਜਾਓ, ਪਰ ਇਧਰਲੇ ਪਾਸੇ ਪੁਆਇੰਟ ਧਾਵੀ ਦੇ ਖਾਤੇ। ਦੋ ਰੇਡਾਂ ਸਕਸੈਸਫੁਲ, ਦੋ ਰੇਡਾਂ ਕਾਮਯਾਬ ਹੈ, ਇੱਕ ਰੇਡ ਬਾਕੀ ਹੈ। ਸਿੰਮਿਆ ਥਰਾਜ ਵਾਲਿਆ, ਆ ਮੋਟਰਸਾਈਕਲ।
ਓਏ ਜਿੰਨੇ
ਹੁਣ ਦਾ ਨਾਂ ਚੱਲਿਆ, ਪਰ ਆ ਵੀ ਨੌਜਵਾਨ ਕਹਿੰਦੇ ਰਿਸ਼ਪਾਲ।
ਗੋਰੀ ਤੀਜੀ।
ਉਹ ਤੀਜੀ ਰੇਡ ਮੋਟਰਸਾਈਕਲ ਵਾਲੀ, ਮੋਟਰਸਾਈਕਲ ਵਾਲੀ।
ਬੱਲੇ, ਬੱਲੇ।
ਭਾਊ ਆ ਭਾਊ।
ਸਿਰਾ।
ਭਾਊ।
ਨਜ਼ਾਰੇ।
ਬਰਾੜ, ਬਰਾੜ, ਆਓ।
ਸਿਰਾ।
ਦੇਖੋ ਇੱਕ ਪਾਸੇ, ਆਏ ਹਾਏ, ਆ ਦੇਖ ਲਿਆ ਵੀ ਮੋਟਰਸਾਈਕਲ ਬਰਾੜ।
ਓ ਬਾਈ, ਕਿੱਦਾਂ ਕੰਮ ਫੇਰ? ਅੱਜ ਦੇ ਮੇਲੇ ਦਾ ਪਹਿਲੇ ਮੋਟਰਸਾਈਕਲ ਦਾ ਜੇਤੂ ਸਿੰਮਾ ਥਰਾਜ ਵਾਲਾ ਬਣ ਗਿਆ ਮੇਰੇ ਵੀਰੇ।
ਆ ਮੁਬਾਰਕਾਂ ਤੈਨੂੰ।
ਕਿਆ ਮਾਰ ਦਿਓ। ਅੱਜ ਦੇ ਟੂਰਨਾਮੈਂਟ ਦਾ ਪਹਿਲੇ ਮੋਟਰਸਾਈਕਲ ਦਾ ਜੇਤੂ ਸਰਦਾਰ ਭਗਵਾਨ ਸਿੰਘ ਜੀ, ਉਹਨਾਂ ਦਾ ਸ਼ਾਗਿਰਦ ਨੌਜਵਾਨ ਸਿੰਮਾ ਥਰਾਜ ਵਾਲਾ ਕੈਨੇਡਾ ਤੋਂ ਆਇਆ ਹੈ।
ਕਾਂਗੇ ਦੀ ਟੀਮ ਫਾਈਨਲ ਦੇ ਵਿੱਚ।
ਤੇਰੀ ਇੱਕ ਗੱਲ ਵਧੀਆ ਲੱਗੀ ਜਿਹੜੀ ਤੂੰ ਕੋਚ ਦਾ ਸਤਿਕਾਰ ਕੀਤਾ ਹੈ। ਹਰਭਗਵਾਨ ਸਿੰਘ ਜੀ ਕੋਚ ਸਾਹਿਬ ਕੋਲੇ ਕੋਈ ਘਾਟ ਨਹੀਂ ਹੈ, ਪਰ ਆ ਜਿਹੜੇ ਸ਼ਾਗਿਰਦ ਮਾਣ ਕਰਦੇ ਆ, ਇਹਨਾਂ ਦੀ ਤੇ ਕੋਈ ਦੇਣ ਨਹੀਂ ਦਿੱਤੀ ਜਾ ਸਕਦੀ। ਲੈ ਵੀ ਸਿੰਮਿਆ, ਤੂੰ ਪਹਿਲਾ ਮੋਟਰਸਾਈਕਲ ਜਿੱਤ ਗਿਆ ਟੂਰਨਾਮੈਂਟ ਦਾ। ਜਿਹੜੇ ਜਿਹੜੇ ਖੁਸ਼ ਹੈ, ਇੱਕ ਵਾਰੀ ਤਾੜੀਆਂ ਫਿਰ।
ਆਓ ਠੋਕ ਕੇ, ਠੋਕ ਕੇ। ਉਧਰ ਸਾਡੇ ਡਾਕਟਰ ਸਾਹਿਬ ਨਾਲ ਸਰਪੰਚ ਸਾਹਿਬ ਟਹਿਲ ਸਿੰਘ ਜੀ ਬੱਲੂਆਣੇ ਤੋਂ ਤੇ ਨਾਲ ਸਾਡੇ ਐਸਐਚਓ ਸਾਹਿਬ ਆ ਗਏ ਜੀ, ਆ ਗਏ, ਦੋਨੇ ਟੀਮ ਆ ਗਈਆਂ।
ਰਾਧੇ। ਆ ਵੀ ਆ ਜਾਓ।
ਲੈ ਵੀ ਸਿੰਮੇ, ਭਗਵਾਨ ਸਿੰਘ ਜੀ ਕੋਚ ਸਾਹਿਬ ਦਾ ਪਿੰਡ ਕਿਹੜਾ ਹੈ? ਰਾਮੂ ਵਾਲੇ ਪਿੰਡ ਦੇ ਭਗਵਾਨ ਸਿੰਘ ਜੀ ਕੋਚ ਸਾਹਿਬ ਨੂੰ ਸਿੰਮੇ ਨੇ ਮੋਟਰਸਾਈਕਲ ਗਿਫਟ ਕਰ ਦਿੱਤਾ ਹੈ। ਬਹੁਤ ਬਹੁਤ ਮੁਬਾਰਕਬਾਦ। ਚੰਗੇ ਉਸਤਾਦ ਦੇ ਚੰਡਿਆ, ਚੰਗੇ ਉਸਤਾਦ ਦੇ ਚੰਡੇ ਕਦੇ ਢੇਰੀ।